ਦੋਸਤੋ, ਬੱਚਿਆਂ ਨੂੰ ਲੱਗ ਸਕਦੀ ਏ ਮੋਬਾਈਲ ਦੀ ਲਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਸਮਾਰਟਫੋਨ ਦੁਨੀਆ ਦੀ ਜ਼ਰੂਰਤ ਬਣ ਗਿਆ ਹੈ। ਲੈਣ ਦੇਣ ਤੋਂ ਲੈ ਕੇ ਡਾਕੂਮੈਂਟ ਸ਼ੇਅਰਿੰਗ ਤੇ ਮਨੋਰੰਜਨ ਤੱਕ ਹਰ ਚੀਜ਼ ਲਈ ਸਮਾਰਟਫੋਨ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਅੱਜ ਕੱਲ੍ਹ ਦੇਖਿਆ ਗਿਆ ਹੈ ਕਿ ਬੱਚੇ ਵੀ ਸਮਾਰਟਫੋਨ ਦੇ ਆਦੀ ਹੋ ਰਹੇ ਨੇ। ਗੇਮ ਖੇਡਣ ਤੋਂ ਲੈ ਕੇ ਕਾਰਟੂਨ ਦੇਖਣ ਤੱਕ ਬੱਚਿਆਂ ਦਾ ਜ਼ਿਆਦਾ ਸਮਾਂ ਗੁਜ਼ਰਦਾ ਹੈ, ਜਿਸ ਕਾਰਨ ਉਹਨਾਂ ਦਾ ਸਕਰੀਨ ਟਾਈਮ ਵੀ ਬਹੁਤ ਵੱਧ ਗਿਆ ਹੈ। ਮੋਬਾਈਲ ਦੀ ਵਰਤੋਂ ਬੱਚਿਆਂ ਲਈ ਬਹੁਤ ਨੁਕਸਾਨਦਾਇਕ ਸਾਬਤ ਹੋ ਸਕਦੀ ਹੈ। ਖਾਸ ਕਰਕੇ ਉਹਨਾਂ ਦੀਆਂ ਅੱਖਾਂ ਇਸ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੀਆਂ ਨੇ। ਇੱਥੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮੋਬਾਈਲ ਦੀ ਲਤ ਬੱਚਿਆਂ ਨੂੰ ਕਿੰਨਾ ਨੁਕਸਾਨ ਪਹੁੰਚਾ ਸਕਦੀ ਹੈ। ਕਮਜ਼ੋਰ ਹੋ ਸਕਦੀ ਹੈ ਨਜ਼ਰ, ਯਾਦਦਾਸ਼ਤ 'ਤੇ ਪੈ ਸਕਦਾ ਅਸਰ, ਸਰੀਰਕ ਤੇ ਮਾਨਸਿਕ ਸਿਹਤ 'ਤੇ ਅਸਰ ਪੈਂਦਾ ਹੈ। ਜੀ ਹਾਂ, ਕਿਉਂਕਿ ਬੱਚੇ ਘਰ ਦੇ ਵਿੱਚ ਹੀ ਰਹਿੰਦੇ ਨੇ ਤੇ ਘਰੋਂ ਬਾਹਰ ਨਹੀਂ ਜਾਂਦੇ, ਜਿਸ ਕਰਕੇ ਉਹਨਾਂ ਦੀ ਪਰਸਨੈਲਿਟੀ ਡਿਵਲਪਮੈਂਟ ਨਹੀਂ ਹੁੰਦੀ ਅਤੇ ਉਹ ਸਿਰਫ ਇੱਕ ਆਈਸੋਲੇਟ ਰਹਿ ਜਾਂਦੇ ਨੇ। ਜੀ ਹਾਂ, ਬੱਚਿਆਂ ਨੂੰ ਜਿੰਨਾ ਹੋ ਸਕਦਾ ਮੋਬਾਈਲ ਤੋਂ ਦੂਰ ਰੱਖੋ। ਜੇਕਰ ਬੱਚੇ ਦਿਨ ਭਰ ਮੋਬਾਈਲ ਵਰਤਦੇ ਨੇ, ਸਕਰੀਨ ਟਾਈਮ ਹੌਲੀ ਹੌਲੀ ਘਟਾਇਆ ਜਾਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੂੰ ਇਸ ਦੇ ਨੁਕਸਾਨ ਬਾਰੇ ਵੀ।